ਕੇ ਬਾਕੀ A B C D ਚ ਆ ਗਿਆ।
A B C D ਦੇ ਵਿੱਚ ਆ ਗਿਆ।
ਸਭ ਤੋਂ ਵੱਡੀ ਗੱਲ ਤਾਂ ਬਈ ਬਾਈ ਬਾਰਾਂ ਦੇ ਤਾਂ ਟਰੈਕਟਰ ਤੇ ਮਾਰ ਕੇ ਨੇ ਬਾਈ ਜੀ, ਬਾਈ ਬਾਰਾਂ ਦੇ।
ਠੀਕ ਆ, ਵੀ ਦੋ ਬਾਰ੍ਹਵੇਂ ਮਹੀਨੇ ਦੇ ਵਿੱਚ ਬਣਿਆ ਇਹ, ਮੈਨੂਫੈਕਚਰਿੰਗ ਡੇਟ ਹੈ ਦੋ ਹਜ਼ਾਰ ਬਾਈ ਦੇ ਵਿੱਚ।
ਹਾਂ, ਨਿਕਲਿਆ ਬਾਈ ਤੇਈ ਚ। ਹਾਂ ਹਾਂ,
ਤੋਂ ਬਾਅਦ ਇਹਦਾ ਬਾਈ ਰੇਟ ਅੱਠ ਸੌ ਪਚਵੰਜਾ।
ਰੇਟ ਇਹਦਾ ਆ ਗਿਆ
ਆਹ ਸ਼ੋਅ ਦੇ ਵਿੱਚ ਥ੍ਰੀ ਸਪੀਡ ਭਾਲਿਆ ਨਹੀਂ ਥੇ ਆਉਂਦਾ, ਕਿਉਂਕਿ ਨਵੀਂ ਸ਼ੋਅ ਨੂੰ ਵਿੱਚ ਬੰਦੇ ਘੱਟ ਪਸੰਦ ਕਰਦੇ ਨੇ।
ਬਾਜੀ।
ਆਹ ਸ਼ੋਅ 'ਚ ਥ੍ਰੀ ਯੂਜੀ ਗਿਆ।
ਇਹ ਆਉਣੇ ਬੰਦ ਹੋ ਗਏ ਜੀ ਇਹ ਟਰੈਕਟਰ ਆਪਣੇ, ਹੁਣ ਸੀ ਆਰ ਡੀ ਆ ਗਿਆ।
ਠੀਕ ਆ, ਠੀਕ ਆ।
ਹਾਂ, ਇਹਦੀ ਡਿਮਾਂਡ ਇੰਨੀ ਕੁ ਆ ਜੀ, ਪੈਂਹਠ ਪੈਂਹਠ ਐਚ ਪੀ ਦਾ ਟਰੈਕਟਰ ਹੈ, ਪਚੱਤਰ ਦਾ ਬੱਲ ਆਉਂਦਾ ਜੀ।
ਇਹ ਹੂੰ
ਸੋਲਾਂ ਮਾਡਲ ਆ ਬਾਈ ਜੀ, ਹਜੇ ਤਾਈਂ ਕਿਸੇ ਨੇ ਪੁਲੀ ਵਾਲਾ ਗੇਅਰ ਵੀ ਨਹੀਂ ਪਾਇਆ। ਸੋਲਾਂ ਮਾਡਲ ਦਾ ਚੀਜ਼ ਦੇਖਾਓ ਬਾਈਆਂ ਨੂੰ ਵੀਡੀਓ ਰਾਹੀਂ, ਕਿਤੇ ਬੰਦੇ ਨੇ ਪੁਲੀ ਵਾਲਾ ਗੇਅਰ ਵੀ ਨਹੀਂ ਪਾਇਆ ਬਾਈ।
ਹੂੰ ਹੂੰ
ਸੰਗਰੂਰ ਦੀ ਲੰਬਰ ਆਪਣੇ, ਸੰਗਰੂਰ ਦਾ ਕੀ ਆਪਣੇ ਪਿੰਡ ਦੀ ਨਿਕਲਿਆ ਹੋਇਆ ਨਵਾਂ ਹੀ, ਆਪਣੇ ਪਿੰਡ ਦੀ ਟਰੈਕਟਰ ਹੈ।
ਹੂੰ ਠੀਕ ਆ। ਪਿੰਡ ਦੇ ਵਿੱਚ ਹੀ ਇੱਥੇ ਨਵਾਂ, ਜਿਵੇਂ ਗਿਆਰਾਂ ਮਾਡਲ ਕਹੇ ਤਾਂ ਗਿਆਰਾਂ ਮਾਡਲ ਦੇ ਹਿਸਾਬ ਨਾਲ ਚਮਕ ਦੇ ਸੋਨਾਲੀਕਾ ਨੀਲਾ ਬੇਦਾਗ ਚਾਹੀਦਾ।
ਹਾਂ ਹਾਂ
ਇਹ ਉਹ ਟਰੈਕਟਰ ਹੈ ਡੀ I ਸੱਠ ਵੀ ਜਿਹਨੇ ਮਤਲਬ ਹੁਸ਼ਿਆਰਪੁਰ ਚ ਬਣਦੇ ਨੇ ਟਰੈਕਟਰ, ਇਹ ਇੱਕ ਸੌ ਪੈਂਹਠ ਦੇਸ਼ਾਂ ਦੇ ਵਿੱਚ ਐਕਸਪੋਰਟ ਹੁੰਦਾ। ਵੀਰੋ ਟਰੈਕਟਰ ਭਾਲਦੇ ਹੋ ਮੂਹਰੇ ਮੂਹਰੇ, ਜਿਵੇਂ ਸੀਜ਼ਨ ਆਉਂਦਾ ਤੂੜੀ ਦਾ, ਮੱਕੀ ਦਾ, ਵੱਡਾ ਸੀਜ਼ਨ ਕਹਿ ਦਈਏ ਅਪ੍ਰੈਲ ਦੇ ਵਿੱਚ ਸ਼ੁਰੂ ਹੋ ਜਾਂਦਾ, ਤਾਂ ਜੇ ਤੁਸੀਂ ਸਾਫ਼ ਸੁਥਰਾ ਵਧੀਆ ਹਾਲਤ ਵਾਲਾ ਜ਼ਿੰਮੇਵਾਰੀ ਵਾਲਾ ਪੰਜਾਬ ਨੰਬਰ ਟਰੈਕਟਰ ਤਾਂ ਬਾਈ ਬਿੱਟੂ ਕੋਲੋਂ ਮਿਲ ਜੂਗਾ। John Deere, Swaraj, Holland ਜਿਹੜੇ ਮਾਰ ਕੇ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਨੇ, ਸੋਨਾਲੀਕਾ ਵਰਗੇ ਉਹ ਟਰੈਕਟਰ ਹੁੰਦੇ ਨੇ ਬਾਈ ਕੋਲੇ। ਸਭ ਤੋਂ ਵੱਡੀ ਗੱਲ ਹੈ ਰੇਟ ਦੀ। ਇਹ ਨਹੀਂ ਵੀ ਉਹੀ ਟਰੈਕਟਰ ਦੇ ਉੱਤੇ ਲੱਖ ਰੁਪਈਆ ਵੱਧ ਲਿਖਤਾ, ਸੱਤਰ ਹਜ਼ਾਰ ਵੱਧ ਲਿਖਤਾ। ਨਹੀਂ, ਮੈਂ ਦੇਖਦਾ ਮੰਡੀਆਂ ਦੇ ਵਿੱਚ ਜਾਂ ਡੀਲਰਾਂ ਦੇ ਕੋਲੇ ਐਂ ਹੁੰਦਾ ਜ਼ਿਆਦਾ ਕੰਮ। ਅਗਲਾ ਕਹਿੰਦਾ ਤਾਂ ਬਹੁਤ ਮਹਿੰਗਾ ਯਾਰ, ਹਿਸਾਬ 'ਚ ਮਤਲਬ ਰੇਟ ਰੱਬ ਲੱਗਦੀ ਗੱਲ ਹੀ ਨਹੀਂ ਹੁੰਦੀ। ਚੌਦਾਂ ਮਾਡਲ ਅੱਠ ਸੌ ਪਚਵੰਜਾ ਚਾਰ ਪਚਾਨਵੇਂ, ਇਹ ਕੋਈ ਗੱਲ ਨਹੀਂ ਬਣਦੀ। ਤੇ ਜਿਵੇਂ ਬਾਈ ਦੇ ਲਵੇ ਜਿੰਨਾ ਕੁ ਆਪਾਂ ਗੈਸ ਲਾਉਣੇ ਆ ਨਾ ਵੀ ਆਹ ਮਾਡਲ ਇੱਥੇ ਜੇ ਖੜਦਾ, ਉਹੀ ਰੇਟ ਹੁੰਦਾ ਹਰੇਕ ਟਰੈਕਟਰ ਦਾ। ਜਿਵੇਂ ਆਹ ਛੱਤੀ ਤੀਹ ਦੀ ਅੱਜ ਕੱਲ੍ਹ ਬਹੁਤ ਮਾਰਕੀਟ ਹੈ ਤੇ ਬਾਈ ਵਧੀਆ ਟ੍ਰੈਂਡਿੰਗ ਚ ਟਰੈਕਟਰ ਹੈ ਨਾ ਇਹ,
ਹਾਂ ਜੀ, ਅੱਜ ਦੀ ਮੰਨ ਕੇ ਅੱਜ ਦਾ ਜੋ ਟ੍ਰੈਂਡ ਹੈ, ਨਵੇਂ ਮੁੰਡੇ ਪਸੰਦ ਕਰਦੇ ਨੇ। ਅੱਜ ਦੇ ਜਿਹੜੇ ਮਾਰਕਰ ਨੇ ਤਕਰੀਬਨ ਇਹੀ ਟਰੈਕਟਰ ਨੇ ਜ਼ਿਆਦੇ, ਹਾਲੈਂਡ, Swaraj ਤੇ John Deere, ਇਹ ਚੀਜ਼ਾਂ ਨੂੰ ਪਸੰਦ ਕਰਦੇ ਨੇ।
ਸਵਰਾਜ ਤੇ ਜੌਂਡੀਅਰ। ਹਾਂ, ਇਹ ਤਿੰਨ।
ਸਭ ਤੋਂ ਵੱਡੀ ਗੱਲ ਆਪਣੀ ਇਹ ਹੈ ਵੀ ਆਪਾਂ ਇੱਕ ਬਿਨਾਂ ਨੌ ਕਰਾਏ ਟਰੈਕਟਰ ਨਹੀਂ ਵੇਚਦੇ। ਫਸਟ ਪਾਰਟੀਆਂ ਦੇ ਆਪਣੇ ਲਵੇ ਟਰੈਕਟਰ ਹੁੰਦੇ ਨੇ, ਜਿਵੇਂ ਲਵੇ ਲਵੇ ਏਰੀਆ 'ਚ ਵੀ ਪਤਾ, ਜਿਵੇਂ ਦੋ ਚਾਰ ਆਪਣੇ ਤਾਂ ਲਵੇ ਲਵੇ ਪਿੰਡਾਂ ਦੇ ਵਿੱਚ ਜ਼ਿਮੀਂਦਾਰਾਂ ਨੂੰ ਪਤਾ ਵੀ ਉੱਥੇ ਟਰੈਕਟਰ ਦਾ ਗਾਹਕ ਆਉਂਦਾ, ਤਾਂ ਆਪਣੇ ਲਈ ਵੇਚਣੇ ਖੜਾ ਜਾਂਦੇ ਨੇ, ਕਿਉਂ ਉਹ ਕਮਿਸ਼ਨ ਦੇ ਜਾਂਦੇ ਨੇ ਆਪਾਂ ਨੂੰ।
ਠੀਕ ਆ, ਠੀਕ ਆ। ਘਰੇਲੂ ਘਰੇਲੂ ਟਰੈਕ ਘਰੇਲੂ ਟਰੈਕਟਰ ਵੀ ਮਿਲ ਜਾਂਦਾ ਇੱਥੇ।
ਹਾਂ ਹਾਂ, ਘਰੇਲੂ ਟਰੈਕਟਰ ਵੀ ਨੇ ਆਪਣੇ ਲਵੇ, ਤੇ ਉਹ ਮੰਨ ਕੇ ਦੋ ਚਾਰ ਆਪਦੇ ਵੀ ਰੱਖਦੇ ਨਾਲ, ਚਲੋ ਟਾਈਮ ਪਾਸ ਕਰਦੇ ਜੀ, ਵਧੀਆ ਹਰ ਸਰਕਲ ਆ।
ਹੂੰ ਹਾਂ, ਸਰਕਲ ਹੈ।
ਜੱਟ ਭਾਈਆਂ, ਸਭ ਤੋਂ ਵੱਡੀ ਕਾਗਜ਼ਾਂ ਦੀ ਸਿਉਣੇ ਦਾ ਰੁਪਈਆ ਤੇ ਮਸ਼ੀਨਰੀ ਆਪਣਾ ਸਪੈਸ਼ਲ ਅੱਧਾ ਕਿੱਲਾ ਮਗਰ ਵਾਹਨ ਨੂੰ ਛੱਡਿਆ ਹੋਇਆ ਵੀ ਵਾਹ ਕੇ ਤਸੱਲੀ ਕਰਕੇ ਲਿਜਾਓ, ਜਦੋਂ ਤਸੱਲੀ ਹੋਊਗੀ ਫੇਰ ਰੁਪਈਏ ਦਿਓ ਜੀ।
ਤੇ ਜਿਵੇਂ ਬਾਈ ਇਹ ਛੱਤੀ ਤੀਹ ਆ ਤੇ ਇਹ ਥ੍ਰੀ ਸਪੀਡ ਆ ਗਿਆ,
ਤਿੰਨ ਸਪੀਡ ਡਬਲ ਡਿਸਟ੍ਰੀਬਿਊਟਰ ਟੌਪ ਮਾ ਟਰੈਕਟਰ ਹੈ ਜੀ।
ਟੌਪ ਮਾਡਲ ਉੱਨੀ ਮਾਡਲ, ਸਾਰਾ ਕੁਝ ਹੀ ਹੈ ਇਹਦੇ ਵਿੱਚ।
ਹਾਂ ਹਾਂ ਜੀ, ਹਾਂ ਜੀ, ਹਾਂ ਜੀ।
ਤੇ ਬਾਈ ਇਹਦਾ ਕੀ ਰੇਟ ਰੱਖਿਆ? ਬੰਗ ਵਰਗਾ ਸੁੱਕਾ ਪਿਆ ਟਰੈਕਟਰ ਵੈਸੇ।
ਇਹ ਪੰਜ ਲੱਖ ਪਚਾਸੀ ਹਜ਼ਾਰ ਰੁਪਏ ਦਾ ਜੀ।
ਪੰਜ ਪਚਾਸੀ ਦਾ, ਕਿਤੋਂ ਕੋਈ ਤਥਾ ਕਹਿ ਵੀ ਹੈ ਨਹੀਂ ਟਰੈਕਟਰ ਦੇ ਵਿੱਚ।
ਹਾਂ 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 ਜੀ, ਹਾਂ ਜੀ, ਹਾਂ ਜੀ।
ਤੇ ਆ ਪੰਤਾਲੀ, ਫਾਰਮ ਟਰੈਕ
ਪੰਤਾਲੀ ਹੈ ਜੀ, ਫਸਟ ਪਾਰਟੀ ਦਾ ਜੀ ਇਹ, ਸੰਗਰੂਰ ਦੀ ਨੰਬਰ ਹੈ ਜੀ, ਦੋ ਹਜ਼ਾਰ ਨੌ ਮਾਡਲ ਹੈ ਜੀ ਇਹ, ਡਬਲ ਕਲੱਚ ਹੈ ਜੀ, ਸੱਤਰ ਕੁ ਪੈਸੇ ਟਾਇਰ ਨੇ ਜੀ।
ਠੀਕ ਹੈ, ਸੰਗਰੂਰ ਦਾ ਹੀ ਨੰਬਰ। ਹੂੰ ਠੀਕ। ਹੂੰ
ਇਹਦਾ ਰੇਟ ਹੈਗਾ ਜੀ ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਜੀ।
ਦੋ ਲੱਖ ਪੈਂਤੀ ਹਜ਼ਾਰ ਫਸਟ ਪਾਰਟੀ ਹੈ ਇਹ, ਕਿਉਂਕਿ ਜਿਹੜੇ ਬੰਦਿਆਂ ਨੇ ਉਦੋਂ ਨਗਦ ਰੁਪਈਏ ਲਾ ਕੇ ਸ਼ੋਰੂਮ ਚੋਂ ਕਢਾ ਕੇ ਲਿਆਂਦਾ ਸੀ, ਉਹਨਾਂ ਨੇ ਪੂਰੀ ਫਿਰ ਧਿਆਨ ਵੀ ਰੁੱਗ ਰੁਪਈਆਂ ਦਾ ਲਾ ਕੇ ਅਗਲਾ ਪੂਰਾ ਰੱਖਦਾ ਚੀਜ਼ ਦਾ।
ਹਾਂ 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 ਜੀ, ਹਾਂ ਜੀ।
ਤੇ ਇਹ ਬਾਈ ਤਰਵੰਜਾ ਦਸ ਗੇਅਰ ਪ੍ਰੋ ਆ।
ਇਹ ਬਾਈ ਸਭ ਤੋਂ ਜਿਹਨੂੰ ਕਹਿੰਦੇ ਨੇ ਨਾ ਹਰੇਕ ਕੰਮ ਲਈ ਇਹ ਟਰੈਕਟਰ, ਹਰੇਕ ਕੰਮ ਲਈ।
ਹੂੰ ਇਹਦਾ ਹਿੱਸਾ ਹੀ ਬਹੁਤ ਹੈਵੀ ਆ ਗਿਆ।
ਹਾਂ, ਇਹ ਬਾਈ ਜੀ ਹੈ ਵੀ ਮੰਨ ਕੇ ਆਮ ਦੂਜੇ John Deere ਨੂੰ ਇਹ ਤੀਹ ਪੈਂਤੀ ਹਜ਼ਾਰ ਦਾ ਇਹਦਾ ਰੇਟ ਦੀ ਡਿਫਰੈਂਸ ਹੈ।
ਹਾਂ, ਆ ਹਿੱਸੇ ਕਰਕੇ
ਹਾਂ, ਹਿੱਸੇ ਕਰਕੇ। ਬਾਕੀ A B C D ਚ ਆ ਗਿਆ।
A B C D ਦੇ ਵਿੱਚ ਆ ਗਿਆ।
ਸਭ ਤੋਂ ਵੱਡੀ ਗੱਲ ਤਾਂ ਬਈ ਬਾਈ ਬਾਰਾਂ ਦੇ ਤਾਂ ਟਰੈਕਟਰ ਤੇ ਮਾਰ ਕੇ ਨੇ ਬਾਈ ਜੀ, ਬਾਈ ਬਾਰਾਂ ਦੇ।
ਠੀਕ ਆ, ਵੀ ਦੋ ਬਾਰ੍ਹਵੇਂ ਮਹੀਨੇ ਦੇ ਵਿੱਚ ਬਣਿਆ ਇਹ, ਮੈਨੂਫੈਕਚਰਿੰਗ ਡੇਟ ਹੈ ਦੋ ਹਜ਼ਾਰ ਬਾਈ ਦੇ ਵਿੱਚ।
ਹਾਂ, ਨਿਕਲਿਆ ਬਾਈ ਤੇਈ ਚ। ਹਾਂ ਹਾਂ,
ਵੀ ਜਿਹੜਾ ਜਿਹਨੇ ਨਾਨ ਸੀ ਆਰ ਡੀ I ਤਰਵੰਜਾ ਦਸ ਲੈਣਾ, ਬਿਲਕੁਲ ਨਵਾਂ ਟਰੈਕਟਰ ਉਹ ਇਹ ਹੈ।
ਬਾਰ੍ਹਵੇਂ। ਹਾਂ, ਉਹ ਇਹ ਹੈ,
ਹਾਂ, ਤੇ ਇਹਦਾ ਤੁਸੀਂ ਦੇਖ ਸਕਦੇ ਹੋ ਵੀ ਕਲਰ ਦਾ ਲਾ ਲਓ, ਪੇਂਟ ਦਾ ਲਾ ਲਓ, ਤੇ ਬਾਈ ਮਾਡਲ ਹੈ ਬਾਈ ਇਹ, ਤੇਈ ਦੇ ਵਿੱਚ ਰਜਿਸਟਰ ਹੋਇਆ ਹੋਊ।
ਦੋਏ ਡੇਟਾਂ ਤੇਈ ਦੀਆਂ ਨੇ ਜੀ।
ਠੀਕ ਹੈ, ਦੋਏ ਡੇਟਾਂ ਤੇਈ ਦੀਆਂ ਨੇ, ਨਿਕਲਿਆ ਵੀ ਤੇਈ ਦੇ ਵਿੱਚ ਹੈ।
ਹਾਂ ਜੀ, ਹਾਂ ਹਾਂ,
ਇਹ ਹੈਗਾ ਸੋਲਾਂ ਗੇਅਰਾਂ ਵਾਲਾ, ਚਾਰ ਤੇ ਤਿੰਨ ਬਾਰਾਂ ਤੇ ਬਾਕੀ ਬੈਕ ਅੱਗੇ ਵਾਲੇ ਲਾ ਕੇ ਵੀ ਇਹ ਗੇਅਰ ਪ੍ਰੋ ਆ ਗਿਆ।
ਸੋਲਾਂ ਗੇਅਰਾਂ ਵਾਲਾ। ਹਾਂ ਹਾਂ ਹਾਂ, ਅੱਜ ਦਾ ਸਭ ਤੋਂ ਟੌਪ ਟਰੈਕਟਰ ਕਹਿੰਦੇ ਜੀ ਇਹਨੂੰ John Deere,
ਵੀ ਜਿਹੜਾ ਅੱਜ ਬਵੰਜਾ, ਹਾਂ ਟੌਪ, ਜਿਹੜਾ ਅੱਜ ਜੇ ਬਵੰਜਾ ਦਸ ਨਵਾਂ ਲਓਗੇ, ਜਿੰਨੇ ਫੰਕਸ਼ਨ ਉਹਦੇ ਚ ਨੇ ਇਹ ਚ ਇੱਕ ਅੱਧਾ ਵੱਧ ਹੀ ਹੋਊਗਾ, ਘੱਟ ਨਹੀਂ ਹੈਗਾ।
ਵੱਧ ਹੀ ਹੋਊਗਾ। ਹਾਂ,
ਤੇ ਇਸ ਤੋਂ ਬਾਅਦ ਇਹਦਾ ਬਾਈ ਰੇਟ
ਰੇਟ ਇਹਦਾ ਅੱਠ ਲੱਖ ਤੇ ਪੱਚੀ ਹਜ਼ਾਰ ਰੁਪਏ ਜੀ,
ਅੱਠ ਲੱਖ ਪੱਚੀ ਡਿਮਾਂਡ ਹੈ, ਬਾਕੀ ਮੌਕੇ ਤੇ ਬਾਈ ਥੋੜਾ ਬਹੁਤਾ ਕਰ ਲੈਂਦਾ।
ਬਾਕੀ ਮੌਕੇ ਤੇ ਹੋ ਜਾਊ। ਮਾਡਲ ਦੋ ਹਜ਼ਾਰ ਬਾਈ ਦੇ ਮਾਰਕ ਨਹੀਂ, ਤੇਈ ਚ ਰਜਿਸਟਰਡ ਵੀ ਤੇਈ ਚ ਹੈ ਜੀ ਟਰੈਕਟਰ, ਆ ਵੀ ਪਿਓਰ ਤੇਈ ਹੈ ਜੀ।
ਰਜਿਸਟਰ ਤੇਈ ਚ ਹੈ ਤੇ ਇਹ ਵੀ ਪਿਓਰ ਤੇਈ ਆ, ਅੱਠ ਸੌ ਪਚਵੰਜਾ ਫੇਸ ਹੀ ਹੈ ਪੰਜਾਬ ਦਾ,
ਇੱਕ ਸੌ ਸੱਤ ਘੰਟੇ ਕੰਪਨੀ ਦਾ ਰਿਕਾਰਡ ਚੱਲਿਆ ਜੀ,
ਇੱਕ ਸੌ ਸੱਤ ਘੰਟੇ ਓਨਲੀ।
ਓਨਲੀ ਇੱਕ ਸੌ ਸੱਤ ਘੰਟੇ।
ਤੇ ਸਾਫ ਬਹੁਤ ਪਿਆ ਟਰੈਕਟਰ ਬਾਈ, ਜਮਾ ਨਵਾਂ ਹੀ ਆ ਹਨਾ।
ਹੂੰ, ਇਹ ਤਾਂ ਇਹ ਮੰਨ ਲਓ ਵੀ ਨਵਾਂ ਟਰੈਕਟਰ ਹੀ ਲੈ ਕੇ ਜਾਊ ਜਿਹੜਾ ਲੈ ਕੇ।
ਤੇ
ਹਾਰ ਦੇਖ ਲਓ ਨਾਲ ਦਾ ਜੀ, ਹਾਰ ਵੀ ਉਹੀ ਜੀ ਪਿਆ,
ਹੂੰ ਹਾਰ ਵੀ ਉਹੀ ਹੈ ਜਿਹੜਾ ਏਜੰਸੀ ਚੋਂ ਪਾਇਆ ਸੀਗਾ।
ਏਜੰਸੀ ਚੋਂ ਪਾਇਆ ਸੀ
ਆ ਦੇਖੀ ਉੱਤੇ ਟਾਇਰ ਦੇ ਰਬੜਾਂ ਉਵੇਂ ਜੁਕਰੀ ਪਈਆਂ ਨੇ, ਉਹ ਵੀ ਨਹੀਂ ਕਸੀਆਂ।
ਉਹ ਬਈ।
ਵੀ ਜਿਹਨੇ ਮਿੱਟੀ ਦੇ ਕੰਮ ਵਾਸਤੇ ਲੈਣਾ ਤਾਂ ਇਹ two speed tractor best tractor ਕਹਿ ਸਕਦੇ ਇਹਨੂੰ।
ਹਾਂ ਹੂੰ ਹੂੰ ਹਾਂ ਜੀ,
ਤੇ ਇਹ ਅੱਠ ਸੌ ਪਚਵੰਜਾ ਥ੍ਰੀ ਸਪੀਡ, ਅੱਠ ਸੌ ਪਚਵੰਜਾ ਆਹ ਸ਼ੋਅ ਦੇ ਵਿੱਚ ਥ੍ਰੀ ਸਪੀਡ ਭਾਲਿਆ ਨਹੀਂ ਥੇ ਆਉਂਦਾ, ਕਿਉਂਕਿ ਨਵੀਂ ਸ਼ੋਅ ਨੂੰ ਵਿੱਚ ਬੰਦੇ ਘੱਟ ਪਸੰਦ ਕਰਦੇ ਨੇ, ਆਹ ਸ਼ੋਅ 'ਚ ਥ੍ਰੀ ਸਪੀਡ ਮਿਲਦਾ ਨਹੀਂ।
ਇਹ ਥ੍ਰੀ ਸਪੀਡ ਆ ਗਿਆ ਬਾਜੀ। ਹਾਂ ਹਾਂ, ਫਸਟ ਜੀ, ਪਹਿਲੇ ਨੌ ਹੀ ਟਰੈਕਟਰ ਜੀ।
ਤੇ ਉਹ ਖੜਾ ਬਾਈ ਦੇ ਕੋਲੇ ਪਹਿਲੇ ਨਾ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਬਾਈ ਦੇ ਮਾਰਕੇ ਨੇ ਜੀ, ਪਾਸਿੰਗ ਤੇਈ ਦੀ ਹੈ ਜੀ।
ਹੂੰ ਪਾਸਿੰਗ ਤੇਈ ਦੀ ਆ, ਬਾਕੀ ਤੇਈ ਚਤਾਈ ਤੋਂ ਬਾਅਦ ਦੂਜੇ ਆ ਗਏ ਗੋਲ ਸ਼ੋਅ ਵਾਲੇ।
ਹੂੰ, ਬਸ ਦੂਜੇ ਆ ਗਏ ਤੇ ਨਾ। ਹਾਂ,
ਤੇ ਇਹ ਬਾਈ ਮਾਡਲ ਹੈ, ਇਹ ਵੀ ਫਰੈਸ਼ ਪੀਸ ਹੀ ਕਹਿ ਸਕਦੇ ਹਾਂ।
ਜਮੀ ਫਰੈਸ਼ ਬਾਈ ਜੀ, ਫਰੈਸ਼।
ਇਹ ਕੁਛ ਘੰਟੇ ਚੱਲਿਆ ਹੋਊ, ਦੋ ਸੌ ਅੱਸੀ ਘੰਟੇ ਆਉਣ ਲਈ ਚੱਲਿਆ ਹੋਇਆ।
ਦੋ ਸੌ ਅੱਸੀ ਘੰਟੇ ਜੀ, ਓਨਲੀ ਦੋ ਸੌ ਅੱਸੀ ਘੰਟੇ ਜੀ।
ਬਹੁਤ ਸਾਫ਼ ਟਰੈਕਟਰ ਹੈ, ਜਮਾ ਜੈਨੂਨ ਪਿਆ, ਜਿਹਾ ਏਜੰਸੀ ਚੋਂ ਲੈ ਲਿਆ ਕਹਿ ਦਈਏ ਉਹ ਜਿਹਾ ਇੱਥੋਂ ਲੈ ਲਿਆ।
ਹਾਂ
ਨਾਲ ਦੇ ਟਾਇਰ ਨੇ ਚੌਕੜਾ, ਕਿਸੇ ਨੇ ਵੀ ਲੈਣਾ ਤਾਂ ਸੰਪਰਕ ਕਰ ਸਕਦੇ ਹੋ।
ਹੂੰ, ਰੇਟ ਹੈਗਾ ਇਹਦਾ ਅੱਠ ਲੱਖ ਤੇ ਪੈਂਤੀ ਹਜ਼ਾਰ ਰੁਪਏ ਜੀ।
ਅੱਠ ਪੈਂਤੀ ਰੇਟ ਹੈ ਇਹਦਾ। ਤੇ ਇਹਦਾ ਬਾਈ?
ਇਹ ਸੋਲਾਂ ਮਾਡਲ ਆ ਬਾਈ ਜੀ, ਹਜੇ ਤਾਈਂ ਕਿਸੇ ਨੇ ਪੁਲੀ ਵਾਲਾ ਗੇਅਰ ਵੀ ਨਹੀਂ ਪਾਇਆ। ਸੋਲਾਂ ਮਾਡਲ ਆ ਚੀਜ਼ ਦੇਖਾਓ ਬਾਈਆਂ ਨੂੰ ਵੀਡੀਓ ਰਾਹੀਂ, ਕਿਤੇ ਬੰਦੇ ਨੇ ਪੁਲੀ ਵਾਲਾ ਗੇਅਰ ਵੀ ਨਹੀਂ ਪਾਇਆ ਬਾਈ ਜੀ।
ਹੂੰ ਹੂੰ
ਹੋਰ ਇਦੂ ਉੱਤੋਂ ਦੀ ਕਿੱਥੇ ਚੱਲੂਗਾ ਟਰੈਕਟਰ, ਕਿਤੇ ਵੀ ਚਾਬੀ ਨੀ ਲੱਗੀ ਟਰੈਕਟਰ ਨੂੰ।
ਠੀਕ ਹੈ, ਵੀ ਸਾਰੇ ਦੀ ਜ਼ਿੰਮੇਵਾਰੀ ਆਪਣੇ।
ਮੈਂ ਕਹਿਣਾ ਬਾਈ ਜੀ ਬਾਹ ਕੇ ਤਸੱਲੀ ਕਰਕੇ ਬਿਆਨਾ ਨਹੀਂ ਲੈਂਦੇ ਟਰੈਕਟਰ ਦਾ, ਸਾਈ ਵੀ ਨਹੀਂ ਲੈਂਦੇ।
ਹੂੰ ਅੱਛਾ, ਸੌ ਰੁਪਈਆ ਵੀ ਨਹੀਂ ਫੜਦੇ, ਇੰਨਾ ਇੰਨਾ ਯਕੀਨ ਹੈ ਬਾਈ।
ਜਦੋਂ ਐ ਮੈਂ ਕਹਿਣਾ ਬੰਦਾ ਕਹਾ ਇੰਨਾ ਯਕੀਨ ਹੈ ਟਰੈਕਟਰ ਤੇ ਜੀ।
ਠੀਕ ਹੈ, ਤੇ ਬੰਪਰ ਲੱਗਿਆ ਹੋਇਆ ਤੇ ਘੋੜਾ।
ਬੰਪਰ ਲੱਗਿਆ ਹੈ ਜੀ, ਡੈਕ ਲੱਗਿਆ ਹੋਇਆ, ਸਾਰਾ ਕੁਝ ਜਿਵੇਂ ਹੈਗਾ ਹੀ ਦੇਵਾਂਗੇ ਜੀ।
ਠੀਕ ਹੈ, ਇੱਕ ਬਾਈ ਦੀ ਸਿਫਤ ਹੋਰ ਹੈ ਵੀ ਜਿੰਨਾ ਟਰੈਕਟਰ ਵੀਡੀਓ ਦੇ ਵਿੱਚ ਆ ਗਿਆ, ਵੀਡੀਓ 'ਚ ਛੱਡੋ, ਤੁਸੀਂ ਘਰੇ ਗੇੜਾ ਮਾਰ ਲਓ, ਜਿੱਦੇ ਜਿਹੜਾ ਜਿਵੇਂ ਖੜਾ ਨਟ ਵੀ ਨਹੀਂ ਖੋਲਦਾ।
ਹਾਂ ਹਾਂ, ਨਾਟਮ ਨਹੀਂ ਖੋਲਣਾ।
ਇਹਦਾ ਰੇਟ ਬਾਈ?
ਪੰਜ ਲੱਖ ਤੇ ਵੀਹ ਹਜ਼ਾਰ ਰੁਪਏ ਜੀ।
ਪੰਜ ਲੱਖ ਵੀਹ ਹਜ਼ਾਰ ਇਹਦੀ ਡਿਮਾਂਡ ਹੈ, ਬਾਕੀ ਹੋ ਜੂ ਮੌਕੇ ਤੇ। ਤੇ ਆ ਬਾਈ ਛਪੰਜਾ ਵੀਹ।
ਛਪੰਜਾ ਵੀਹ ਹੈ ਬਾਈ ਜੀ ਇਹ।
ਹਾਂ, ਇਹ New Holland ਦਾ ਛਪੰਜਾ ਵੀਹ ਸੱਠ ਐਚ ਪੀ ਕੈਟਾਗਰੀ ਚ ਆ ਗਿਆ।
ਹੂੰ ਤਿੰਨ ਸਪੀਡ ਟੌਪ ਮਾ।
ਇਹ ਵੀ ਤਿੰਨ ਸਪੀਡ ਯੂਜੀ ਯੂਜੀ ਗੇ।
ਇਹ ਆਉਣੇ ਬੰਦ ਹੋ ਗਏ ਜੀ ਇਹ ਟਰੈਕਟਰ ਆਪਣੇ, ਹੁਣ ਸੀ ਆਰ ਡੀ ਆ ਗਿਆ।
ਠੀਕ ਆ, ਠੀਕ ਆ।
ਹਾਂ, ਇਹਦੀ ਡਿਮਾਂਡ ਇੰਨੀ ਕੁ ਜੀ, ਪੈਂਹਠ ਪੈਂਹਠ ਐਚ ਪੀ ਦਾ ਟਰੈਕਟਰ ਹੈ, ਪਚੱਤਰ ਦਾ ਬੱਲ ਆਉਂਦਾ ਜੀ।
ਇਹ
ਆਹ ਟਾਇਰ ਆਪਾਂ ਨੇ ਸਪੈਸ਼ਲ ਸ਼ੌਂਕੀਆ ਪਵਾਏ ਨੇ ਜੀ, ਪਿਛਲੇ ਨਾਲ ਦੀ ਨੇ।
ਹੂੰ ਤੇ ਹੂੰ
ਪਚਾਸੀ ਪਚਾਸੀ ਕੁ ਪੈਸੇ ਮੰਨ ਲਓ, ਸੱਤ ਸੌ ਘੰਟਾ ਚੱਲਿਆ, ਛੇ ਸੌ, ਤੇ ਬੰਪਰ ਬੰਪਰ ਲੱਗਿਆ ਹੋਇਆ ਸਾਰਾ ਕੁਛ।
ਠੀਕ ਆ, ਤੇ ਬਾਕੀ ਬੰਪਰ ਬੰਪਰ ਲੱਗਿਆ। ਤੇ ਇਹਦਾ ਬਈ ਕੀ ਰੇਟ ਰਹੂਗਾ?
ਇਹਦਾ ਹੈਗਾ ਜੀ ਨੌ ਲੱਖ ਤੇ ਤੀਹ ਹਜ਼ਾਰ ਰੁਪਏ ਜੀ।
ਕਿੰਨੇ ਮਾਡਲ ਦਾ?
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ।
ਦੋ ਹਜ਼ਾਰ ਬਾਈ ਮਾਡਲ। ਆਹ ਸੋਨਾਲੀਕਾ ਜਿਹੜਾ ਡੀ I ਸੱਠ ਹੈ, ਇਹ ਪਹਿਲੀ ਗੱਲ ਤਾਂ ਆਪਣੇ ਜ਼ਿਲ੍ਹੇ ਦਾ ਨੰਬਰ ਹੈ ਤੇ ਸਿਆਉਣਾ ਹੀ ਆ ਟਰੈਕਟਰ, ਕਿਉਂਕਿ ਇਹਦਾ ਕਿਤੋਂ ਵੀ ਨਾ ਤਾਂ ਲੀਕ ਹੈ, ਨਾ ਕੁਝ ਹੋਰ ਹੈ, ਨਾ ਕਿਤੋਂ ਪੇਂਟ ਲਿਆ, ਵੀ ਜਿੰਨਾ ਨਟ ਨਟ ਓਰੀਜਨਲ ਹੈ ਇਹ।
ਹਾਂ ਜੀ, ਮੈਂ ਕਹਿੰਦਾ ਨਾਲ ਦਾ ਜੀ ਦੋ ਹਜ਼ਾਰ ਗਿਆਰਾਂ ਮਾਡਲ ਹੈ, ਬਾਰ੍ਹਵੇਂ ਮਹੀਨੇ ਦਾ ਜੀ, ਸੰਗਰੂਰ ਦੀ ਲੰਬਰ ਆਪਣੇ, ਸੰਗਰੂਰ ਦਾ ਕੀ ਆਪਣੇ ਪਿੰਡ ਦੀ ਨਿਕਲਿਆ ਹੋਇਆ ਨਵਾਂ ਹੀ, ਆਪਣੇ ਪਿੰਡ ਦੀ ਟਰੈਕਟਰ ਹੈ।
ਹੂੰ ਠੀਕ ਹੈ, ਪਿੰਡ ਦੇ ਵਿੱਚ ਹੀ ਇੱਥੇ ਨਵਾਂ, ਜਿਵੇਂ ਗਿਆਰਾਂ ਮਾਡਲ ਕਹੇ ਤਾਂ ਗਿਆਰਾਂ ਮਾਡਲ ਦੇ ਹਿਸਾਬ ਨਾਲ ਚਮਕ ਦੇਖ ਲਓ ਸ਼ੋਅ ਤੇ ਕਿੰਨੀ ਜ਼ਿਆਦਾ ਪਈ ਆ।
ਹਾਂ ਹਾਂ, ਡੈਕ ਡੁੱਕ ਸਾਰਾ ਕੁਝ ਨਹੀਂ ਲਾਉਣਾ ਬਾਈ ਜੀ, ਐਂ ਸਮਾਨ ਸਾਰਾ ਦੇਵਾਂਗੇ। ਬੰਪਰ ਸ਼ੰਪਰ ਵਿੱਚ ਹੁੰਦੇ ਨੇ, ਸੌਦਾ ਕਰਕੇ ਅਗਲਾ ਕਹਿੰਦਾ ਡੈਕ ਲਾਉਣਾ, ਆਹ ਲਾਉਣਾ, ਕੁਛ ਨਹੀਂ।
ਹੂੰ
ਰੇਟ ਹੈਗਾ ਇਹਦਾ ਜੀ ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਏ ਜੀ, ਦੋ ਹਜ਼ਾਰ ਗਿਆਰਾਂ
ਕਿੰਨੇ ਮਾਡਲ ਦਾ? ਦੋ ਹਜ਼ਾਰ ਗਿਆਰਾਂ ਦਾ। ਤੇ ਆਹ ਸੋਨਾਲੀਕਾ ਰੀਝਾਂ ਨਾਲ ਬਣਾਇਆ, ਜਿਵੇਂ ਸੋਨਾਲੀਕਾ ਨੀਲਾ ਬੇਦਾਗ ਚਾਹੀਦਾ, ਇਹ ਉਹ ਟਰੈਕਟਰ ਹੈ ਡੀ I ਸੱਠ ਵੀ ਜਿਹਨੇ ਮਤਲਬ ਹੁਸ਼ਿਆਰਪੁਰ ਚ ਬਣਦੇ ਨੇ ਟਰੈਕਟਰ, ਇਹ ਇੱਕ ਸੌ ਪੈਂਹਠ ਦੇਸ਼ਾਂ ਦੇ ਵਿੱਚ ਐਕਸਪੋਰਟ ਹੁੰਦਾ। ਤੇ ਇਹਦੀ ਬਾਈ ਮਾਰਕੀਟ ਅੱਜ ਵੀ ਪੂਰੀ ਫੁੱਲ ਹੈ।
ਦਾ। ਚੇਂਜਰ ਵਾਲਾ ਜੀ ਇਹ। ਇਹ ਜਿੰਨਾ ਮੂਹਰੇ ਭੱਜਦਾ ਜੀ ਉਨੀ ਇਹ ਮਗਰ ਭੱਜਦਾ ਜੀ, ਇਧਰੋਂ ਕਿਹੜੇ ਨਾਲ ਮਰਜ਼ੀ ਲਾ ਲਓ।
ਚੇਂਜਰ ਵਾਲਾ, ਠੀਕ ਹੈ, ਚੇਂਜਰ ਗੇਅਰ ਵਾਲਾ, ਸਾਰੇ ਗੇਅਰਾਂ ਦੇ ਵਿੱਚ ਅੱਗੇ ਪਿੱਛੇ ਹੁੰਦਾ ਇਹ।
ਹਾਂ ਹਾਂ, ਨਾਲ ਦੇ ਨਾਲ ਦੇ ਚਾਰ ਆਹ ਵੱਡੇ ਪਵਾਏ ਨੇ ਆਪਾਂ ਨੇ।
ਤੇ ਟਾਇਰ ਬਾਈ ਨਾਲ ਦੇ ਨੇ, ਇਹ ਤਾਂ ਵੱਡੇ ਪਵਾਏ। ਹਾਂ
ਇਹ ਅੱਜ ਕੱਲ੍ਹ ਤੁਹਾਨੂੰ ਬਸ ਟ੍ਰੈਂਡ ਹੀ ਹੋ ਗਿਆ ਜੀ ਵੱਡੇ ਟਾਇਰਾਂ ਦਾ, ਹਰੇਕ ਬੰਦਾ ਵੱਡਾ।
ਹਾਂ, ਵੀ ਹਰੇਕ ਹੀ ਆਹ ਟਾਇਰ ਇਹਦੇ ਨਾਲ ਉੱਚਾ ਜਿਹਾ ਸੋਹਣਾ ਜਿਹਾ ਲੱਗਣ ਲੱਗ ਜਾਂਦਾ ਟਰੈਕਟਰ।
ਹਾਂ ਹਾਂ ਹਾਂ, ਇਹ ਦੋ ਹਜ਼ਾਰ ਇੱਕੀ ਬਾਰ੍ਹਵਾਂ ਮਹੀਨਾ ਜੀ।
ਤੇ ਕਿੰਨਾ ਮਾਡਲ ਆ ਬਾਈ ਇਹ? ਦੋ ਹਜ਼ਾਰ ਇੱਕੀ ਬਾਰ੍ਹਵਾਂ ਮਹੀਨਾ,
ਹਾਂ, ਕਾਪੀ ਵੀ ਇੱਕੀ ਦੀ ਬਾਰ੍ਹਵੇਂ ਮਹੀਨੇ ਦੀ ਬਣਿਆ, ਬਾਰ੍ਹਵੇਂ ਮਹੀਨੇ ਦੀ ਕਾਪੀ ਹੈ ਜੀ।
ਤਿੰਨ speed differential lock changer gear, heavy duty mileage plus ਵਾਲਾ ਮਾਡਲ ਆ ਗਿਆ ਇਹ।
ਹਾਂ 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 ਜੀ ਹਾਂ।
ਤੇ ਇਹਦਾ ਬਾਈ ਕੀ ਰੇਟ ਰਹੂਗਾ?
ਇਹਦਾ ਰੇਟ ਹੈਗਾ ਬਾਈ ਜੀ ਛੇ ਲੱਖ ਤੇ ਪੈਂਤੀ ਹਜ਼ਾਰ ਰੁਪਏ। ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ ਉਹਦੇ ਵਾਸਤੇ ਦਸ ਹਜ਼ਾਰ ਤੋਂ ਪੰਜ ਹਜ਼ਾਰ ਦਾ ਡਿਸਕਾਊਂਟ ਹੈ ਟਰੈਕਟਰ ਮੁਫਤ।
ਹੂੰ
ਕੋਈ ਵੀ ਬੰਦਾ ਆ ਕੇ ਕਹਦੇ ਬਾਈ ਦੀ ਵੀਡੀਓ ਦੇਖ ਕੇ ਆਇਆ।
ਠੀਕ। ਆਹ ਟਰੈਕਟਰ ਦੇਖ ਲਓ ਪੀਲੇ ਚੱਕਿਆਂ ਵਾਲਾ, ਜਿਹਨੂੰ ਕਹਿਣ ਜੌਂਡੀਅਰ ਵੇ, ਤਕਨੀਕ ਬਾਹਰਲੀ ਕਰਕੇ ਲੋਕੀ ਲੈਣ ਜੌਂਡੀਅਰ ਵੇ।
ਇਹਦੀ ਵੀ ਅੱਜ ਕੱਲ ਵਧੀਆ ਡਿਮਾਂਡ ਹੈ, ਬਹੁਤ ਵਧੀਆ ਵਿਕ ਰਿਹਾ, ਮਤਲਬ ਉੱਠ ਗਿਆ ਇਹ ਟਰੈਕਟਰ। ਅਸਲ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਇਹਨਾਂ ਟਰੈਕਟਰਾਂ ਦੀ ਮਾਰਕੀਟ ਉੱਠੀ ਆ, ਮਾਰਕੀਟ ਦੇ ਵਿੱਚ ਆਏ ਤਾਂ ਬਹੁਤ ਟਾਈਮ ਦੇ ਨੇ, ਉਦੋਂ ਬਾਅਦ ਜਾਣੂ ਹੋ ਗਏ ਲੋਕ John Deere ਦੇ ਗੁਣਾਂ ਬਾਰੇ। ਤੇ ਜੇ ਗੱਲ ਕਰੀਏ, ਇਹ ਅਠਾਰਾਂ ਦੇ ਮਾਰਕੇ ਨੇ, ਉੱਨੀ ਦੇ ਵਿੱਚ ਨਿਕਲਿਆ ਹੋਇਆ ਤੇ ਡਿਮਾਂਡ ਰੱਖੀ ਆ ਬਾਈ ਨੇ ਛੇ ਲੱਖ ਦਸ ਹਜ਼ਾਰ ਰੁਪਇਆ। ਤਰਵੰਜਾ ਦਸ ਤਿੰਨ ਸਪੀਡ, ਜਦੋਂ ਸੁਪਰ ਸੀਡਰ ਆਇਆ ਅਸਲ ਇਹਦੀ ਬੁੱਕ ਤੋਂ ਉਦੋਂ ਬਾਅਦ ਟਰੈਕਟਰ ਦੀ ਕੀਮਤ ਪੈਣ ਲੱਗੀ ਆ, ਕਿਉਂਕਿ ਇਹ ਪਹਿਲੀਆਂ ਦੇ ਵਿੱਚ ਤਿੰਨ ਸਪੀਡ ਆ ਗਈ ਸੀ। ਤੇ ਬਾਕੀ ਹੋਰ ਕੋਈ ਵੀ ਟਰੈਕਟਰ ਲੈਣਾ ਤਾਂ ਬਾਈ ਵਧੀਆ ਮਾਣ ਤਾਣ ਕਰ ਦੂ। ਸਭ ਤੋਂ ਵੱਡੀ ਗੱਲ, ਵਿੱਚ ਕਟਾਉਣਾ ਕੋਈ ਟਰੈਕਟਰ, ਜੇ ਵਿੱਚ ਕਟਾਉਣਾ ਤਾਂ ਕੱਟ ਕਟਈਆ ਵੀ ਇੱਥੇ ਹੋ ਜਾਂਦਾ। ਟਰੈਕਟਰ ਤੁਹਾਡਾ ਨੌ ਕਰਾ ਕੇ ਹੀ ਰੱਖਿਆ ਜਾਊਗਾ, ਨੌ ਕਰਾ ਕੇ ਦਿੱਤਾ ਜਾਊਗਾ। ਸਕਰੀਨ ਤੇ ਨੰਬਰ ਆ, ਸੰਪਰਕ ਕਰ ਲਿਓ। ਐਡਰੈਸ ਮਹਿਲਾ ਚੌਂਕ ਆ, ਮਹਿਲਾ ਚੌਂਕ ਆ ਕੇ ਬਸ ਜਮਾ ਨਾਲ ਹੀ ਆ, ਬਾਈ ਨੂੰ ਫੋਨ ਕਰ ਲਿਆ। ਬਾਈ ਬਿੱਟੂ ਦਾ ਨੰਬਰ ਚੱਲਦਾ ਸਕਰੀਨ ਤੇ, ਜਾਂ ਕਿਸੇ ਨੂੰ ਵੀ ਪੁੱਛ ਸਕਦੇ ਹੋ, ਬਾਈ ਬਿੱਟੂ ਡੀਲਰ ਆ ਇੱਥੇ, ਉਹ ਤੋਂ ਟਰੈਕਟਰ ਲੈ ਕੇ ਜਾਣਾ ਤਾਂ ਮਿਲ।